السلام علیکم، ست سری اکال۔ Welcome کردے ہاں تہانوں Bajwa Vlogs ਚ۔ ਤੇ اج ਅਸੀਂ ਸੁਣਾਂਗੇ Bhai Maninder Singh Srinagar Wale, ਉਹਨਾਂ ਦੇ ਸ਼ਬਦ।
ਹਾਂਜੀ।
ਅੱਛਾ, ਕੋਈ ਲੋਕ ਇਹਨੂੰ ਸ਼ਬਦ ਕਹਿੰਦੇ ਨੇ, ਕੋਈ ਕੀਰਤਨ ਕਹਿੰਦੇ ਨੇ, ਕੋਈ ਗੁਰਬਾਣੀ ਕਹਿੰਦੇ ਨੇ, ਕਥਾ ਵੀ ਮੇਰਾ ਖਿਆਲ ਕਹਿੰਦੇ, ਕਥਾ।
ਹਾਂਜੀ।
ਤੇ ਇਸ ਚੀਜ਼ ਦਾ ਨਾ ਵੀਰੇ ਕੋਲੋਂ ਮੇਰੀ ਰਿਕੁਐਸਟ ਹੈ ਕਿ ਨਾ ਕਮੈਂਟ ਕਰਕੇ ਦੱਸਣ ਕਿ ਇਹਨਾਂ ਦੇ ਦਰਮਿਆਨ ਕੀ ਡਿਫਰੈਂਸ ਹੈ, ਮਤਲਬ ਕੀਰਤਨ, ਸ਼ਬਦ ਤੇ ਕਥਾ, ਕੋਈ ਕਵਿਤਾ ਵੀ ਕਹਿੰਦੇ ਨੇ ਕਿ ਕਵਿਤਾ, ਲੇਕਿਨ ਅਸੀਂ ਕਹਾਂਗੇ ਕਿ ਇਹ ਅਸੀਂ Bhai Maninder Singh ਜਿਹੜੇ ਸ੍ਰੀਨਗਰ ਵਾਲੇ, ਅਸੀਂ ਉਹਨਾਂ ਦਾ ਕਲਾਮ ਸੁਣਨ ਲੱਗੇ।
ਹਾਂਜੀ।
ਜਾਂ ਕਿਉਂਕਿ ਜੋ ਉਹਨਾਂ ਨੇ ਗਾਇਆ ਤੇ ਕਹਿੰਦੇ ਬਹੁਤ ਇਮੋਸ਼ਨਲ ਜਿਹਾ ਇਹ ਕਲਾਮ ਹੈ ਤੇ ਵੀਰਿਆਂ ਨੇ ਕਮੈਂਟ ਕੀਤਾ ਸੀ। ਸੁਣੀਏ ਫਿਰ ਆਪਾਂ।
ਹਾਂਜੀ।
Mr. Singh Productions presents.
ਸੂਬੇ ਦੀ ਕਚਹਿਰੀ ਚੋਂ, ਸੂਬੇ ਦੀ ਕਚਹਿਰੀ ਚੋਂ ਨੀ ਅੰਮੀਏ ਫਤਿਹ ਬੁਲਾ ਕੇ ਆਏ ਹਾਂ। ਅਸੀਂ ਨੀਹਾਂ ਵਿੱਚ ਆਪਣੀ, ਅਸੀਂ ਨੀਹਾਂ ਵਿੱਚ ਆਪਣੀ ਨੀ ਅੰਮੀਏ ਮੌਤ ਲਿਖਾ ਕੇ ਆਏ ਹਾਂ ਸੂਬੇ ਦੀ ਕਚਹਿਰੀ ਚੋਂ। ਤੇਰੀ ਸਿੱਖਿਆ ਪੱਲੇ ਬੰਨ੍ਹੀ ਏ, ਨਾ ਆਈਨ ਕਿਸੇ ਦੀ ਮੰਨੀ ਏ। ਤੇਰੀ ਸਿੱਖਿਆ ਪੱਲੇ ਬੰਨ੍ਹੀ ਏ, ਨਾ ਆਈਨ ਕਿਸੇ ਦੀ ਮੰਨੀ ਏ। ਅਸੀਂ ਮੌਤ ਫਰਿਸ਼ਤੇ ਨੂੰ, ਅਸੀਂ ਮੌਤ ਫਰਿਸ਼ਤੇ ਨੂੰ ਨੀ ਅੰਮੀਏ ਯਾਰ ਬਣਾ ਕੇ ਆਏ ਹਾਂ। ਅਸੀਂ ਨੀਹਾਂ ਵਿੱਚ ਆਪਣੀ, ਅਸੀਂ ਨੀਹਾਂ ਵਿੱਚ ਆਪਣੀ ਨੀ ਅੰਮੀਏ ਮੌਤ ਲਿਖਾ ਕੇ ਆਏ ਹਾਂ ਸੂਬੇ ਦੀ ਕਚਹਿਰੀ ਚੋਂ। ਸਾਨੂੰ ਡਰ ਨਾ ਕੋਈ ਡਰਾ ਸਕਿਆ, ਕੋਈ ਲਾਲਚ ਨਾ ਭਰਮਾ ਸਕਿਆ। ਸਾਨੂੰ ਡਰ ਨਾ ਕੋਈ ਡਰਾ ਸਕਿਆ, ਕੋਈ ਲਾਲਚ ਨਾ ਭਰਮਾ ਸਕਿਆ। ਅਸੀਂ ਆਪਣੇ ਧਰਮ ਲਈ, ਅਸੀਂ ਆਪਣੇ ਧਰਮ ਲਈ ਨੀ ਅੰਮੀਏ ਸਭ ਠੁਕਰਾ ਕੇ ਆਏ ਹਾਂ ਸੂਬੇ ਦੀ ਕਚਹਿਰੀ ਚੋਂ।
کل نیہاں ਵਿੱਚ ਖਲੋ ਜਾਣਾ, ਨਜ਼ਰਾਂ ਤੋਂ ਓਹਲੇ ਹੋ ਜਾਣਾ। ਕੱਲ੍ਹ ਨੀਹਾਂ ਵਿੱਚ ਖਲੋ ਜਾਣਾ, ਨਜ਼ਰਾਂ ਤੋਂ ਓਹਲੇ ਹੋ ਜਾਣਾ। ਦਾਦੇ ਕੋਲ ਜਾਣ ਲਈ, ਦਾਦੇ ਕੋਲ ਜਾਣ ਲਈ ਨੀ ਅੰਮੀਏ ਰਾਹ ਬਣਾ ਕੇ ਆਏ ਹਾਂ ਸੂਬੇ ਦੀ ਕਚਹਿਰੀ ਚੋਂ। ਸਾਡੀ ਰਾਤ ਆਖਰੀ ਰਹਿ ਗਈ ਏ, ਮੁਲਾਕਾਤ ਆਖਰੀ ਰਹਿ ਗਈ ਏ। ਸਾਡੀ ਰਾਤ ਆਖਰੀ ਰਹਿ ਗਈ ਏ, ਮੁਲਾਕਾਤ ਆਖਰੀ ਰਹਿ ਗਈ ਏ। ਦੁਨੀਆ ਤੋਂ ਜੀਵਨ ਦੀ, ਦੁਨੀਆ ਤੋਂ ਜੀਵਨ ਦੀ ਨੀ ਅੰਮੀਏ ਆਸ ਮਿਟਾ ਕੇ ਆਏ ਹਾਂ। ਅਸੀਂ ਨੀਹਾਂ ਵਿੱਚ ਆਪਣੀ, ਅਸੀਂ ਨੀਹਾਂ ਵਿੱਚ ਆਪਣੀ ਨੀ ਅੰਮੀਏ ਮੌਤ ਲਿਖਾ ਕੇ ਆਏ ਹਾਂ ਸੂਬੇ ਦੀ ਕਚਹਿਰੀ ਚੋਂ, ਸੂਬੇ ਦੀ ਕਚਹਿਰੀ ਚੋਂ, ਸੂਬੇ ਦੀ ਕਚਹਿਰੀ ਚੋਂ।
ਬਾਕੀ ਇੱਕ ਵਾਰੀ ਜਦੋਂ ਸੁਣੀਏ ਨਾ, ਅੱਖਾਂ ਭਰ ਆਉਂਦੀਆਂ ਨੇ।
ਹਾਂ ਜੀ, اور اوہ ਮੈਂ ਸੋਚਣ ਡਈ ਸਾਂ ਵੀਡੀਓ ਵੇਖਦੀ ਹੋਈ ਕਿ ਬੱਚਿਆਂ ਨੂੰ ਆਪਣਾ ਮਾਂ ਬਾਪ ਵੀ ਯਾਦ ਆਇਆ ਹੋਣਾ।
ਬਿਲਕੁਲ, ਬੱਚਿਆਂ ਨੂੰ ਆਪਣਾ ਮਾਂ ਬਾਪ ਵੀ ਯਾਦ ਆਇਆ ਹੋਣਾ।
ਹਾਂ ਜੀ।
ਔਰ ਤੂੰ ਇਹ ਵੇਖ ਕਿ ਉਹਨਾਂ ਦਾ ਹੌਸਲਾ ਕਿੰਨਾ, ਜਿਹੜਾ ਕਹਿਣ ਡਏ ਕਿ ਅੱਜ ਦੀ ਰਾਤ ਸਾਡੀ ਆਖਰੀ ਹੈ, ਸਾਡੀ ਆਖਰੀ ਮੁਲਾਕਾਤ ਹੈ ਤੇ ਅਸੀਂ ਕੱਲ੍ਹ ਨੂੰ ਜਿਹੜਾ ਮਤਲਬ ਨਹੀਂ ਹੋਣਾ।
ਹਾਂ ਜੀ।
ਦਾਦੀ ਕੋਲ ਨਹੀਂ ਹੋਣਾ, ਮਾਂ ਕੋਲ ਨਹੀਂ ਹੋਣਾ, ਖਾਸ ਤੌਰ ਤੇ ਮਾਂ ਕਿੰਨੀ ਯਾਦ ਆਈ ਹੋਣੀ ਹੈ।
ਸਹੀ ਗੱਲ ਏ। ਅਸੀਂ ਥੋੜਾ جیہا کتے ادھر ادھر ہو جائیے، ਬੱਚੇ ਮੰਮਾ ਮੰਮਾ ਕਰਨ ਡਏ ਹੁੰਦੇ।
ਬਿਲਕੁਲ ਹੈ।
اوہناں نوں ظاہری گل اے، حوصلہ تے اوہناں دا ہے سی، فیر وی اک دفعہ اوہناں نوں آئی ہونی اے یاد۔ بالکل۔ ماں باپ دی۔
بہت مشکل ہوندا اے بچیاں واسطے، ماں واسطے۔ فیر دادی نے کیہڑے حوصلے ਦੇ نال اوہناں نوں رخصت کیتا۔
ہاں جی، دادی دا وی حوصلہ۔
دادی دا وی حوصلہ۔ بہرحال، بہت ظلم کمایا، بہت ظلم کمایا اوہنے، وزیر خان نے۔
ہاں جی۔
تے دادی، ماں نے جدوں چوری بنوائی سی اوہناں واسطے، ہاں جی۔ تے انتظار کرن ڈئی سی کہ میرے پت ہنے آؤن گے تے چارے جنے چوری کھان گے، لیکن وچاری دیاں گلاں گلاں ای اوتھے ای رہ گئیاں۔ بہرحال، بہت ودھیا۔ تے ویرے کمنٹ کر کے دسن گے کہ شبد آ یا ایہہ گربانی اے، کتھا اے۔ تے ملدے آں تہانوں فیر اگلی ویڈیو دے وچ۔ تے اپنا خیال رکھو۔ تے بہت سارے ویریاں نے سانوں ہور وی ریکویسٹ کیتے نیں تے جیہڑے ہور گانے نیں، لیکن اسیں سوچ رہے آں کہ شہیدی دیہاڑے جدوں گزر جان گے، اس توں بعد اسیں اوہ اوہناں دے سانگ ویکھاں گے یا اوہناں دیاں ہور ویڈیوز ویکھاں گے۔ تے اک دو موویز دا وی کہیا ہویا وا۔ تے ایہہ ہے کہ اسیں نہیں چاہندے کہ اسیں اپنے ویریاں ਦੇ دلاں نوں دکھ دئیے کہ اسیں کوئی ہور فنی ویڈیوز ویکھیے یا ایویں۔ تے جیہڑے ویرے سانوں ریکویسٹ کردے نیں تے اوہ وی خیال کرن، ہلے سانوں ریکویسٹاں نہ کرن، کیونکہ جدوں آہ شہیدی دیہاڑے گزر جان گے، اسیں اس توں بعد ہی باقی دیاں ویڈیوز جیہڑیاں نا شروع کراں گے۔ تے جیہڑے تسیں ویڈیو نوں لائک کردے او، سانوں بہت خوشی ملدی اے، سانوں ایویں لگدا اے کہ تسیں سانوں عزت دیندے او، ਸਾਨੂੰ مان دیندے او۔ ہاں جی۔ تے کمنٹ وی کر دیا کرو، اپنی رائے دا اظہار کریا کرو تے چینل نوں سبسکرائب کر لو۔ ملدے آں تہانوں اگلی ویڈیو دے وچ۔ رب تہانوں چڑھدی کلا چ رکھے تے ایویں ای تسیں ہسدے رہوو، مسکراندے رہوو، خوش رہوو، آباد رہوو تے رب سانوں وی چڑھدی کلا دے وچ رکھے۔ رب راکھا، ملدے آں تہانوں اگلی ویڈیو دے وچ۔